ਤੁਸੀਂ ਦੇਖ ਰਹੇ ਹੋ DainikSavera। ਜਿਸ ਤਰੀਕੇ ਦੇ ਨਾਲ ਇਨਸਾਨਾਂ ਵੱਲੋਂ ਬੇਤਹਾਸ਼ਾ ਜੰਗਲ ਕੱਟੇ ਗਏ ਅਤੇ ਜ਼ਮੀਨਾਂ ਆਬਾਦ ਕੀਤੀਆਂ, ਉਸ ਤੋਂ ਬਾਅਦ ਕਿਸਾਨਾਂ ਦੇ ਖੇਤਾਂ ਵਿੱਚ ਵੀ ਕਾਫੀ ਦਰਖਤ ਪਾਏ ਜਾਂਦੇ ਸੀ, ਲੇਕਿਨ ਹੌਲੀ ਹੌਲੀ ਕਰਕੇ ਅਸੀਂ ਲਗਭਗ ਜਿਹੜੇ ਜੰਗਲ ਆ ਉਹ ਖਤਮ ਕਰ ਦਿੱਤੇ, ਜਿਸ ਦੇ ਨਾਲ ਬਹੁਤ ਸਾਰੇ ਪਸ਼ੂ ਪੰਛੀ ਜਿਹੜੇ ਆ ਉਹ ਲੁਪਤ ਹੋ ਗਏ ਜਾਂ ਲੁਪਤ ਹੋਣ ਦੀ ਕਗਾਰ ਦੇ ਉੱਤੇ ਆ। ਕੁਝ ਵਾਤਾਵਰਣ ਪ੍ਰੇਮੀ ਹੈ ਅਜਿਹੇ ਹਨ ਜਿਹੜੇ ਉਹਨਾਂ ਪੰਛੀਆਂ ਨੂੰ ਬਚਾਉਣ ਦਾ ਇੱਕ ਸੰਕਲਪ ਕੀਤਾ ਹੋਇਆ ਹੈ। ਸਾਡੇ ਨਾਲ ਨੇ ਪਿੰਡ ਬਹਾਦਰਪੁਰ, ਬਟਾਲਾ ਦੇ ਨਜ਼ਦੀਕ ਹੈ, ਉੱਥੇ ਦੇ ਸਰਪੰਚ ਨੇ ਹੈਪੀ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। DainikSavera ਤੇ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਭਾਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਤੱਕ ਪਹੁੰਚ ਕੀਤੀ। ਸਭ ਤੋਂ ਜ਼ਿਆਦਾ ਤੁਹਾਡੇ ਸਰੋਤਿਆਂ ਨੂੰ ਜੀ ਆਇਆਂ ਨੂੰ, ਸਾਰਿਆਂ ਦੇ ਧੰਨਵਾਦ।
ਜਿਸ ਤਰ੍ਹਾਂ ਮੈਂ ਪਹਿਲਾਂ ਹੀ ਆਪਣੀ ਭੂਮਿਕਾ ਦੇ ਵਿੱਚ ਦੱਸਿਆ ਕਿ ਕੁਝ ਲੋਕ ਜਿਹੜੇ ਆ ਜੀਵ ਜੰਤੂਆਂ ਨੂੰ ਬਚਾਉਣ ਦਾ ਉਪਰਾਲਾ ਕੀਤਾ। ਤੁਸੀਂ ਆਪਣੇ ਪਿੰਡ ਦੇ ਵਿੱਚ ਜਿਹੜੇ ਆ ਖੰਭਿਆਂ ਤੇ ਜਾਂ ਬਹੁਤ ਸਾਰੀ ਇਹੋ ਜਿਹੀ ਜਗ੍ਹਾ ਦੇ ਉੱਤੇ ਜਿਹੜੇ ਆ ਉਹ ਪੰਛੀਆਂ ਦੇ ਜਿਹੜੇ ਆ ਉਹ ਘਰ ਬਣਾਏ ਆ, ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਇਹ ਮਤਲਬ ਤੁਹਾਨੂੰ ਪਤਾ ਹੀ ਆ, ਦਰਖਤ ਤੇ ਤਕਰੀਬਨ ਹੀ ਸਾਰੇ ਲੋਕਾਂ ਨੇ ਕੱਟਤੇ ਆ। ਇਹ ਕਰਕੇ ਮਨ 'ਚ ਇਹੀ ਸੀ ਕਿ ਪੰਛੀ ਵੀ ਬਹੁਤ ਘੱਟਦੇ ਜਾਣ ਡੇ ਆ। ਵੇਖੋ, ਪਹਿਲੋਂ ਸਵੇਰੇ ਸਵੇਰੇ ਦਾ ਸਮਾਂ ਹੁੰਦਾ ਸੀ, ਜਦੋਂ ਆਪਾਂ ਛੋਟੇ ਹੁੰਦੇ ਸੀ, ਚਿੜੀਆਂ ਹੁੰਦੀਆਂ ਸੀ। ਸਵੇਰੇ ਸਵੇਰੇ ਚਿੜੀਆਂ ਨੇ ਚੈਂ ਚੀਂ ਕਰਨਾ ਅਤੇ ਆਪਾਂ ਸਾਰੇ ਉੱਠਣਾ ਕਿ ਪਤਾ ਲੱਗਣਾ ਕਿ ਦਿਨ ਚੜ੍ਹ ਗਿਆ। ਇਸ ਤਰ੍ਹਾਂ ਹੌਲੀ ਹੌਲੀ ਜੇ ਆਪਾਂ ਨਾ ਪੰਛੀਆਂ ਵੱਲ ਧਿਆਨ ਦਿੱਤਾ ਤਾਂ ਪੰਛੀ ਵੀ ਖਤਮ ਹੀ ਹੋਈ ਜਾਣ ਡੇ ਦਿਨੋਂ ਦਿਨ ਹੀ। ਅਤੇ ਬਾਕੀ ਇਸ ਕਰਕੇ ਆਪਾਂ ਆਲ੍ਹਣਿਆਂ ਦਾ ਪ੍ਰਬੰਧ ਕੀਤਾ ਕਿ ਰੁੱਖ ਤਾਂ ਬਹੁਤ ਘੱਟਦੇ ਜਾਣ ਡੇ ਆ। ਹਰ ਬੰਦਾ ਅੱਜ ਕੱਲ੍ਹ ਰੁੱਖ ਲਾ ਕੇ ਕੋਈ ਰਾਜ਼ੀ ਨਹੀਂ ਆ। ਗੱਡੀ ਕਹਿਣਗੇ ਕਿ ਅਸੀਂ ਛਾਵੇਂ ਖਿਲਾਰਨੀ ਆ, ਪਰ ਰੁੱਖ ਕੋਈ ਨਹੀਂ ਲਾਉਣ ਡਿਆ। ਅਤੇ ਇਹ ਕਰਕੇ ਅਸੀਂ ਉਪਰਾਲਾ ਕੀਤਾ ਸੀ।
ਇਹ ਕਿੰਨੇ ਕੁ ਹੁਣ ਤੱਕ ਜਿਹੜੇ ਆ ਉਹ ਤੁਸੀਂ ਲਾ ਚੁੱਕੇ ਹੋ?
ਭਾਜੀ, ਅਸੀਂ ਪਿੰਡ ਦੀ ਐਂਟਰੀ ਤੋਂ ਸਾਰੇ ਲਾਏ ਆ। ਗਾੜੀ ਵੀ ਸੋਚਿਆ ਸੀ ਕਿ ਲਾਵਾਂਗੇ, ਪਰ ਨਹੀਂ, ਹੁਣ ਪਲਾਨ ਚੇਂਜ ਕੀਤਾ ਵਾ ਕਿ ਅਸੀਂ ਵੀ ਜਿਸ ਤਰ੍ਹਾਂ ਕਿ ਪੰਛੀਆਂ ਨੂੰ ਵੀ ਆਲਸੀ ਨਾ ਬਣਾਈਏ, ਅਸੀਂ ਰੁੱਖ ਲਾਈਏ, ਉਹਦੇ ਨਾਲ ਆਪ ਵੀ ਤੰਦਰੁਸਤ ਅਤੇ ਪੰਛੀ ਵੀ ਤੰਦਰੁਸਤ ਆ।
ਰੁੱਖ ਲਾਉਣ ਵਾਸਤੇ ਲੋਕਾਂ ਨੂੰ ਕਿੱਦਾਂ ਪ੍ਰੇਰਿਤ ਕਰ ਰਹੇ ਹੋ?
ਪ੍ਰੇਰਿਤ ਹੁਣ ਥੋੜ੍ਹੀ ਮੇਰੀ ਮਜਬੂਰੀ ਕਿ ਤੁਸੀਂ ਮੇਰੇ ਪਿੰਡ 'ਚ ਆਏ ਹੋ, ਤੁਸੀਂ ਵੇਖਿਓ, ਦਰਖਤ ਤਾਂ ਲਾ ਦੇਣਾ ਸੀ ਨਾ, ਪੰਚਾਇਤ ਦੀ ਜ਼ਮੀਨ ਆ ਕੋਈ ਮੇਰੇ ਕੋਲ, ਅਤੇ ਬੂਟੇ ਲਾਉਣ ਦਾ ਹੈਗਾ ਸੀ ਪਲੈਨ, ਪਰ ਉੱਪਰ ਤਾਰਾਂ ਸੀ। ਹੁਣ ਸੋਚਿਆ ਵਾ ਕਿ ਥੋੜ੍ਹੀ ਬਰਸਾਤੀ ਮੌਸਮ ਆਉਣਗੇ, ਰੁੱਖ ਲਾਵਾਂਗੇ, ਜਦੋਂ ਤਾਰਾਂ ਤੱਕ ਉੱਪਰ ਜਾਣ ਤੱਕ ਹੋਇਆ ਕਰਨਗੇ, ਕਟਾਈ ਕਰ ਦਿਆ ਕਰਾਂਗੇ।
ਸੋ ਦੇਖ ਸਕਦੇ ਹੋ ਕਿ ਲੋਕਾਂ ਦੇ ਅੰਦਰ ਪਸ਼ੂ ਪੰਛੀਆਂ ਨੂੰ ਲੈ ਕੇ ਜਿਹੜਾ ਵਾ ਕਿੰਨਾ ਇੱਕ ਉਤਸ਼ਾਹ ਹੈ ਕਿ ਉਹਨਾਂ ਨੂੰ ਬਚਾਇਆ ਜਾ ਸਕੇ, ਤਾਂ ਜੋ ਪ੍ਰਜਾਤੀਆਂ ਜਿਹੜੀਆਂ ਵਾ ਪੂਰੀ ਤਰ੍ਹਾਂ ਉਹ ਖਤਮ ਨਾ ਹੋਣ।
ਜਿਸ ਤਰੀਕੇ ਦੇ ਨਾਲ ਤੁਹਾਡੇ ਪਿੰਡ ਦੇ ਵਿੱਚ ਆਲ੍ਹਣੇ ਲੱਗੇ ਆ, ਲੋਕ ਆਣ ਕੇ ਵੇਖਦੇ ਆ, ਉੱਥੇ ਜਦੋਂ ਪੰਛੀ ਉਹਦੇ ਵਿੱਚ ਆਪਣਾ ਘਰ ਬਣਾਉਂਦੇ ਆ, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੁੰਦਾ?
ਭਾਜੀ, ਵਧੀਆ ਫੀਲ ਹੁੰਦਾ। ਤੁਸੀਂ ਤਕਰੀਬਨ ਹੀ ਵੇਖੋ, ਸਾਰੇ ਹੀ ਆਲ੍ਹਣਿਆਂ ਦੇ ਵਿੱਚ ਪੰਛੀ ਰਹਿਣ ਡੇ ਆ, ਆਪਣਾ ਰਹਿਣ ਬਸੇਰਾ ਕੀਤਾ ਵਾ। ਮਾਣ ਮਹਿਸੂਸ ਹੁੰਦਾ ਵਾ ਆਪਣੇ ਪਿੰਡ ਦੇ ਲੋਕਾਂ ਦੇ, ਆਪਣੇ ਆਪ 'ਤੇ ਮਹਿਸੂਸ ਹੁੰਦਾ ਮਾਣ।
ਤੇ ਲੋਕ ਜਿਹੜੇ ਵੇਖ ਕੇ ਜਾਂਦੇ ਆ, ਕਿਤੇ ਨਾ ਕਿਤੇ ਉਹ ਆਪਣੇ ਪਿੰਡਾਂ ਦੇ ਵੀ ਤੁਹਾਨੂੰ ਵੇਖ ਕੇ ਅਪਲਾਈ ਕਰ ਰਹੇ?
ਬਿਲਕੁਲ ਬਿਲਕੁਲ ਭਾਜੀ, ਬਿਲਕੁਲ। ਬਾਕੀ ਤੁਹਾਡੇ ਵਰਗੇ ਚਲੋ ਚੈਨਲਾਂ ਵਾਲੇ ਹੀ ਜ਼ਿਆਦਾ ਸਪੋਰਟ ਕਰਨਗੇ ਤਾਂ ਫੇਰ ਹੀ ਲੋਕ ਅਵੇਅਰ ਹੋਣਗੇ।
ਸੋ ਦੇਖ ਸਕਦੇ ਹੋ ਕਿ ਵਾਤਾਵਰਨ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਬੇਸ਼ੱਕ ਜਾਰੀ ਆ, ਪਰ ਕਿਤੇ ਨਾ ਕਿਤੇ ਦਰਖਤ ਜਿੱਥੇ ਲੱਗਣੇ ਆ, ਉਸ ਜਗ੍ਹਾ ਦੀ ਕਮੀ ਹੋਣ ਕਰਕੇ ਇਸ ਪਿੰਡ ਨੂੰ ਕਾਫੀ ਜੂਝਣਾ ਪੈ ਰਿਹਾ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।